ਤੇ ਹਾਂਜੀ, ਅੱਜ ਆਏ ਆ ਜੀ ਜਲੰਧਰ ਦੇ ਵਿੱਚ। ਜਲੰਧਰ ਆਏ ਆ, ਇੱਕ ਐਸੇ ਸਾਡੇ ਆਪਣੇ sardar ji ਨੇ ਜਿਨ੍ਹਾਂ ਦਾ ਪਿਆਰ ਗੁਜਰਾਤੀ ਖਾਣੇ ਨਾਲ ਬਹੁਤ ਆ, ਤੇ ਆਓ ਅੱਜ ਮਿਲਦੇ ਆ ਤੁਹਾਨੂੰ। ਤੇ ਇਹ ਆ ਜੀ ਸਾਡੇ ਸਰਦਾਰ ਸਾਹਿਬ ਹੁਣੀ, ਜਿਨ੍ਹਾਂ ਦਾ ਇੱਕ ਅ, ਛੋਟਾ ਜਿਹਾ ਰਿਫਰੈਸ਼ਮੈਂਟ ਬਣਾਇਆ ਹੋਇਆ ਹੈ ਜੀ, ਸਿੰਘ ਬ੍ਰਦਰਸ ਰਿਫਰੈਸ਼ਮੈਂਟ। ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਦੇ ਕੋਲ ਮਲਾਈ ਲੱਸੀ, ਮੈਂਗੋ ਲੱਸੀ, ਨਮਕੀਨ ਲੱਸੀ, ਸਪੈਸ਼ਲ ਦਹੀਂ ਤੇ ਅ, ਹੋਰ ਕੀ ਸੀਗਾ, ਗੁਜਰਾਤੀ ਸਪੈਸ਼ਲ ਸ਼੍ਰੀਖੰਡ ਹੋ ਗਿਆ, ਮੈਂਗੋ, ਇਲਾਇਚੀ ਅਤੇ ਖਮਣ ਢੋਕਲਾ। ਕਿਆ ਬਾਤ ਹੈ, ਕਈ ਕੁਛ ਹੈ ਇੱਥੇ। ਤੇ ਮੈਂਗੋ ਲੱਸੀ, ਦਹੀਂ ਪੰਜਾਹ ਗ੍ਰਾਮ, ਪੰਜ ਸੌ ਗ੍ਰਾਮ। ਆ ਜੀ ਇਹਨਾਂ ਦਾ ਬਾਈ ਹੁਣਾਂ ਦਾ ਜਿਹੜਾ ਇੱਕ ਸੈਟਅਪ ਲਾਇਆ ਹੋਇਆ ਇੱਥੇ ਇਹਨਾਂ ਨੇ। ਤੇ ਇੱਥੇ ਜਦੋਂ ਮੈਂ ਆਇਆ ਤੇ ਇੱਥੇ ਬਾਈ ਹੁਣਾਂ ਕੋਲ ਟੋਟਲੀ ਇੰਨਾ ਰਸ਼ ਪਿਆ ਸੀਗਾ ਵੀ ਛੱਡ ਗੱਲਾਂ ਦਿਓ। ਅੱਜ ਵੀ, ਹੁਣ ਵੀ ਤੁਸੀਂ ਦੇਖ ਸਕਦੇ ਹੋ ਬਾਈ ਹੁਣੀ ਬਹੁਤ ਬਿਜ਼ੀ ਨੇ, ਤੇ ਨਾਲ ਸਾਡੇ ਭੈਣ ਹੁਣੇ ਨੇ, ਨਾਲ ਉਹਨਾਂ ਦੇ ਇੱਕ ਛੋਟੇ ਸਾਹਿਬਜ਼ਾਦੇ ਨੇ, ਕੰਮ ਕਰਦੇ ਨੇ ਪੇਸ਼ੇ ਤੋਂ ਬਾਈ ਹੁਣੀ ਕੀਰਤਨ ਕਰਦੇ ਨੇ। ਤੇ ਉਹ ਗੱਲਬਾਤ ਹੁਣ ਕਰਦੇ ਆ ਬਾਈ ਹੁਣਾਂ ਤੋਂ ਵੀ ਇਸ ਪਾਸੇ ਨੂੰ ਆਉਣ ਦਾ ਕਿਵੇਂ ਬਾਈ ਹੁਣਾਂ ਦਾ ਵਿਚਾਰ ਬਣਿਆ ਤੇ ਕਿਵੇਂ ਇਹ ਹੋਈ। ਚਲੋ ਜੀ, ਤੇ ਲਓ ਜੀ ਗੱਲਬਾਤ ਕਰਦੇ ਆ ਆਪਣੇ ਸਿੰਘ ਸਾਹਿਬ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ? ਪਹਿਲਾਂ ਤਾਂ ਭਾਜੀ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਵੀ ਤੁਸੀਂ, ਮੈਂ ਨਾ ਪੰਜਾਬ 'ਚ ਬਹੁਤ ਬਹੁਤ ਸ਼ੂਟ ਕਰ ਲਿਆ, ਪਰ ਇੱਕ ਨਵੀਂ ਚੀਜ਼ ਜਿਹੜੀ ਗੁਜਰਾਤੀ ਖਾਣਾ ਜਿਹੜਾ ਤੁਸੀਂ ਇੱਕ ਪੰਜਾਬ 'ਚ ਲੈ ਕੇ ਆਏ ਹੋ, ਲੱਸੀ ਹੋ ਗਈ ਹੈ ਨਾ, ਤੇ ਕਈ ਚੀਜ਼ਾਂ, ਢੋਕਲਾ ਹੋ ਗਿਆ, ਅਸੀਂ ਵਧੀਆ ਵਧੀਆ ਰੈਸਟੋਰੈਂਟ ਦੇ ਜਿਹੜੇ ਜਗ੍ਹਾ ਦੇਖਿਆ, ਤੇ ਅੱਜ ਤੁਸੀਂ ਸਾਨੂੰ ਇੱਕ ਰੋਡ ਸਾਈਡ ਦਿਖਾ ਰਹੇ ਹੋ।
ਬਹੁਤ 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 ਵਧੀਆ ਕਿਰਪਾ ਜੀ। ਤੁਹਾਨੂੰ। ਅੱਛਾ ਜੀ। ਹਾਂਜੀ ਹਾਂਜੀ। ਢੋਕਲਾ ਹੋ ਗਿਆ।
ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਤੁਹਾਨੂੰ, ਧੰਨਵਾਦ ਤੁਹਾਡਾ ਤੁਸੀਂ ਆਏ।
ਤੇ ਬਾਈ ਜੀ ਅੱਛਾ, ਹੁਣ ਇਹ ਮੈਨੂੰ ਇੱਕ ਗੱਲ ਦੱਸ ਦਿਓ ਵੀ ਗੁਜਰਾਤ ਦਾ ਵਾਲਾ ਟੇਸਟ ਪੰਜਾਬ ਦੇ ਵਿੱਚ ਲੈ ਕੇ ਆਓ, ਇਹ ਕੀ ਇੱਕ ਦਿਮਾਗ 'ਚ ਕਿਵੇਂ ਆਈ ਚੀਜ਼?
ਹਾਂਜੀ। ਇਸ ਤਰ੍ਹਾਂ ਕਿ ਮੇਰੀ ਵਾਈਫ ਉਹ ਗੁਜਰਾਤ ਤੋਂ ਆ ਤੇ ਉਹਨੂੰ ਨੌਲੇਜ ਹੈ ਲੱਸੀ ਬਾਰੇ ਤੇ ਢੋਕਲੇ ਬਾਰੇ, ਤਾਂ ਕਰਕੇ ਅਸੀਂ ਥੋੜ੍ਹਾ ਰੋਡ ਸਾਈਡ ਆਈਏ, ਲੋਕਾਂ ਨੂੰ ਖਵਾਈਏ ਆਪਣਾ ਟੇਸਟ ਗੁਜਰਾਤ ਦਾ, ਪੰਜਾਬੀ ਪੰਜਾਬ 'ਚ ਖਵਾਈਏ।
ਅੱਛਾ ਅੱਛਾ ਜੀ, ਕਿਆ ਬਾਤ ਹੈ, ਓਕੇ।
ਹਾਂਜੀ
ਤੇ ਭੈਣ ਜੀ ਨੂੰ ਬੁਲਾ ਲਈਏ ਨਾਲ ਹੀ ਆਪਾਂ? ਭੈਣ ਜੀ ਨਾਲ ਆ ਜਾਓ ਤੁਸੀਂ ਵੀ।
ਵੀਹ ਰੁਪਏ ਘੱਟ ਦਿਓ।
ਤੇ ਕਿਉਂਕਿ ਇੱਧਰ ਬਾਈ ਹੁਣਾਂ ਦੇ ਕੋਲ ਟਾਈਮ ਬਹੁਤ ਥੋੜਾ, ਰਿਕੁਐਸਟ ਕੀਤੀ ਇਹਨਾਂ ਦੇ ਭਾਈ ਹੁਣਾਂ ਕੋਲ ਅਸੀਂ।
ਅੱਸੀ।
ਤੇ ਇੱਧਰ ਨਾਲ ਇਹਨਾਂ ਦੇ ਅ, ਸਾਹਿਬਜ਼ਾਦੇ ਨੇ ਤੇ ਇੱਧਰ ਭੈਣ ਜੀ ਹੁਣੀ ਨਾਲ ਨੇ। ਤੇ ਬਾਈ ਜੀ ਅ, ਜਦੋਂ ਅ, ਗੁ- ਭੈਣ ਜੀ ਹੁਣੀ ਬਣਾਉਂਦੇ ਨੇ ਸਾਰਾ, ਕਿਵੇਂ ਅ, ਦਿਮਾਗ 'ਚ ਪੰਜਾਬ 'ਚ ਆ ਕੇ ਕਿਵੇਂ ਹੋਇਆ ਵੀ ਆਪਾਂ ਇਹ ਚੀਜ਼ ਨੂੰ ਸ਼ੁਰੂ ਕਰਨਾ, ਹੁਣ ਇਹ ਸਾਨੂੰ ਕਲੀਅਰ ਕਰੋ।
ਹਾਂਜੀ ਹਾਂਜੀ। ਇਸ ਤਰ੍ਹਾਂ ਕਿ ਜਿਹੜਾ ਢੋਕਲਾ ਮਿਲਦਾ ਪੰਜਾਬ 'ਚ, ਉਹ ਮਿਲਦਾ ਪਾਣੀ ਵਾਲਾ, ਲਿਕੁਇਡ ਮਿਲਦਾ, ਨਾਲੇ ਥੋੜ੍ਹਾ ਠੰਡਾ ਮਿਲਦਾ।
ਹਾਂਜੀ ਹਾਂਜੀ।
ਜਿਹੜਾ ਮਿਲਦਾ ਆਪਣਾ ਹੁੰਦਾ ਲੋਕਲ ਬਣਾਉਂਦੇ, ਆਪ ਬਣਾਉਂਦੇ ਆ। ਇਹ ਡਰਾਈ ਹੋਗਾ, ਦੂਸਰਾ ਇਹ ਗਰਮ ਹੋਗਾ, ਇਹ ਕੋਈ ਠੰਡਾ ਨਹੀਂ ਹੋਗਾ, ਫਰਿੱਜ ਵਾਲਾ ਨਹੀਂ ਹੋਗਾ।
ਅੱਛਾ, ਗਰਮ ਹੋਏਗਾ ਇਹ?
ਹਾਂਜੀ
ਪਿਓਰ ਗੁਜਰਾਤ ਦਾ ਟੈਸਟ ਹੋਏਗਾ।
ਅੱਛਾ, ਗੁਜਰਾਤ ਵਿੱਚ ਇਦਾਂ ਦਾ ਮਿਲਦਾ ਆ।
ਹਾਂਜੀ।
ਹਾਂਜੀ ਹਾਂਜੀ
ਅੱਛਾ ਬਾਈ ਜੀ, ਹੁਣ ਇੱਕ ਮੈਨੂੰ ਹੋਰ ਗੱਲ ਕਲੀਅਰ ਕਰ ਦਿਓ,
ਇਹ ਵੀਹ ਰੁਪਏ ਦੇ ਦੇਣਾ।
ਜਿਹੜੀ ਲੱਸੀ ਆ ਜਿਹੜੀ,
ਹਾਂਜੀ ਹਾਂਜੀ।
ਕਈ ਲੋਕਾਂ ਦਾ ਇਹ ਮੰਨਣਾ ਹੁੰਦਾ ਵੀ ਲੱਸੀ ਜਿਹੜੀ ਪੰਜਾਬੀਆਂ ਦੀ ਆ, ਹਨਾ, ਪੰਜਾਬੀ ਡਿਸ਼ ਲੱਸੀ ਆ, ਤੇ ਇਹ ਲੱਸੀ ਤੁਸੀਂ ਜਿਹੜੀ ਹੈਗੀ ਆ ਵੀ ਇਹ ਅਹ, ਮੇਲ ਕੀਤਾ ਵੀ ਪੰਜਾਬੀ ਤੇ ਪੰਜਾਬ ਤੇ ਗੁਜਰਾਤ ਦਾ ਜਾਂ ਕਿਵੇਂ ਆ?
ਮੈਨੂੰ ਦੇ ਦੋ ਨਾ ਜਲਦੀ ਵੀਹ ਰੁਪਏ।
ਤੇ ਆਪਣੇ ਜਿਹੜੇ ਪੰਜਾਬ ਮਿਲਦੀ ਲੱਸੀ ਮਿਲਦੀ, ਉਹ ਆਪਣੀ ਮਿਲਦੀ ਆ ਚਾਟੀ ਵਾਲੀ ਜਾਂ ਕਹੀਏ, ਤੇ ਇਹ ਦਹੀਂ ਦੀ ਲੱਸੀ ਆ ਜੀ।
ਚਾਟੀ ਵਾਲੀ। ਹੂੰ। ਅੱਛਾ, ਇਹ ਦਹੀਂ ਦੀ ਲੱਸੀ ਹੈ ਇਹ।
ਹਾਂਜੀ।
ਤੇ ਮਤਲਬ ਜਿਹੜੀ ਇਹ ਗੁਜਰਾਤ ਦੇ ਵਿੱਚ ਵੀ ਵਾਹਵਾ ਫੇਮਸ ਹੈ ਨਾ।
ਢੋਕਲਾ ਵੀ ਦੇ ਦੇਣਾ।
ਆ ਲਓ ਜੀ।
ਹਾਂਜੀ
ਅੱਛਾ, ਇਹ ਲੱਸੀ ਗੁਜਰਾਤ ਵਿੱਚ ਵੀ ਬੜੀ ਫੇਮਸ ਆ।
ਹਾਂਜੀ, ਬਹੁਤ ਚੱਲਦੀ ਜੀ।
ਅੱਛਾ ਜੀ, ਤੇ ਗੁਜਰਾਤ ਦੇ ਵਿੱਚ ਕਿਹੜੇ ਸ਼ਹਿਰ ਤੋਂ ਭੈਣ ਜੀ ਹੁਣੀ ਨੇ ਤੇ ਤੁਹਾਡੇ ਸਹੁਰੇ ਉੱਥੇ ਬਣੇ ਨੇ, ਕਿਵੇਂ ਸਬੱਬ ਕਿਵੇਂ ਬਣਿਆ, ਪਹਿਲਾਂ ਤਾਂ ਇਹ ਦੱਸੋ ਭਾਜੀ।
ਬਸ ਇਸ ਤਰ੍ਹਾਂ ਹੀ ਮੇਲ ਆ ਵਾ- ਵਾਹਿਗੁਰੂ ਨੇ ਕਿਤੇ ਉੱਥੇ ਜਿੱਥੇ ਮੇਲ ਕਰਾਏ ਵਾਹਿਗੁਰੂ।
ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਹਾਂਜੀ,
ਅੱਜ ਦਾਣਾ ਪਾਣੀ ਇੱਥੇ ਆ ਖਿੱਚ ਕੇ ਲਿਆਉਣਾ ਸੀ, ਇੰਨੀ ਸੰਗਤ ਨੇ ਛਕਣਾ ਸੀ, ਤਾਂ ਕਰਕੇ ਮੇਲ ਹੋਇਆ ਕਿਤੇ, ਹਨਾ?
ਬਸ ਬਸ ਜੀ, ਜੋ ਸਮਝ ਲਓ ਇੱਦਾਂ ਸਮਝ ਲਓ।
ਵਾਹ ਜੀ ਵਾਹ। ਤੇ ਭਾਈ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਹੋ?
ਮੈਂ ਕੀਰਤਨ ਕਰਦਾ ਗੁਰਦੁਆਰਾ ਸਾਹਿਬ।
ਅੱਛਾ ਜੀ।
ਹਾਂਜੀ, ਡਿਊਟੀ ਚੱਲਦੀ, ਹਜੇ ਵੀ ਚੱਲਦੀ।
ਅੱਛਾ, ਡਿਊਟੀ ਅਜੇ ਵੀ ਚੱਲਦੀਆਂ ਨੇ।
ਹਾਂਜੀ, ਮਾਰਨਿੰਗ ਟਾਈਮ ਤੇ ਈਵਨਿੰਗ ਟਾਈਮ ਡਿਊਟੀ ਚੱਲਦੀ ਹੈ ਜੀ।
ਅੱਛਾ ਜੀ, ਤੇ ਇੱਧਰ ਦੇ ਵਿੱਚ ਵੀ ਹੁਣ ਤੁਸੀਂ ਪਾਰਟ ਟਾਈਮ ਗਰਮੀਆਂ ਵਾਸਤੇ ਸ਼ੁਰੂ ਕੀਤਾ?
ਹਾਂਜੀ, ਪਾਰਟ ਟਾਈਮ ਗਰਮੀਆਂ 'ਚ ਬਸ ਵੱਧ ਤੋਂ ਵੱਧ ਤਿੰਨ ਮੈਂ ਤਿੰਨ ਜਾਂ ਚਾਰ ਮਹੀਨੇ ਦਾ ਕੰਮ ਆ ਜੀ।
ਓਕੇ ਜੀ, ਤਿੰਨ ਚਾਰ ਮਹੀਨੇ ਦਾ।
ਹਾਂਜੀ ਹਾਂਜੀ ਬਸ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਭਾਜੀ।
ਹਾਂਜੀ,
ਤੇ ਭਾਜੀ ਲੱਸੀਆਂ ਤੁਸੀਂ ਕਾਫੀ ਰੱਖੀਆਂ ਹੋਈਆਂ ਨੇ, ਹਨਾ?
ਜੋ ਹੈਗਾ ਸਭ ਹੈਗਾ ਆਪਣੇ ਕੋਲ।
ਸਭ ਕੁਛ ਹੈਗਾ ਆ।
ਹਾਂਜੀ ਹਾਂਜੀ।
ਤੇ ਹੁਣ ਸਾਨੂੰ ਤੁਸੀਂ ਦਿਖਾਓ ਪਹਿਲਾਂ ਕਿਹੜੀ ਕਿਹੜੀ ਚੀਜ਼ ਆ, ਤੇ ਪੰਜਾਬ ਤੇ ਗੁਜਰਾਤ ਦਾ ਜਿਹੜਾ ਹੈਗਾ ਸਾਨੂੰ ਪਤਾ ਲੱਗੇ ਪੰਜਾਬ ਦੀ ਲੱਸੀ ਕਿਵੇਂ ਦੀ ਹੁੰਦੀ ਤੇ ਗੁਜਰਾਤ ਦੀ ਕਿਵੇਂ ਦੀ ਹੁੰਦੀ ਹੈ। ਤੁਹਾਨੂੰ ਇੱਕ ਚੀਜ਼ ਦਿਖਾ ਦਈਏ, ਇੱਥੇ ਲੱਸੀ ਇੱਦਾਂ ਪੈਕਿੰਗ ਹੋ ਕੇ ਜਾਂਦੀਆਂ ਨੇ। ਤੇ ਬਾਈ ਹੁਣੀ ਜਦੋਂ ਤੋਂ ਸ਼ੁਰੂ ਕਰਦੇ ਨੇ, ਉਹ ਜਦ ਤੱਕ ਸਮਾਨ ਸਾਰਾ ਵਿਕ ਨਹੀਂ ਜਾਂਦਾ ਤਦ ਤੱਕ ਇੱਥੇ ਇੱਦਾਂ ਹੀ ਰੌਣਕ ਲੱਗੀ ਰਹਿੰਦੀ ਆ, ਐਵੇਂ ਪੈਕਿੰਗ ਜਿਹੜੀਆਂ ਆ ਕੰਟੀਨਿਊ ਚੱਲਦੀਆਂ ਰਹਿੰਦੀਆਂ ਨੇ।
ਬਾਰੋ ਚੌਕੀ ਚਾਰ ਸੌ ਅੱਸੀ ਰੁਪਏ ਹੋ ਗਏ।
ਤੇ ਹਾਂਜੀ ਭਾਜੀ, ਭਾਜੀ ਹੁਣ ਪਹਿਲਾਂ ਤਾਂ ਤੁਸੀਂ ਆਪਣੀ ਲੱਸੀ ਦੀ ਖਾਸੀਅਤ ਦੱਸ ਦਿਓ। ਮੈਨੂੰ ਪਤਾ ਲੱਗਾ ਵੀ ਤੁਸੀਂ ਪੰਜਾਬ 'ਚ ਘੁੰਮੇ ਹੋ ਤਾਂ ਤੁਹਾਨੂੰ ਲੱਸੀ ਛੇਤੀ ਕਿਤੇ ਪਸੰਦ ਨਹੀਂ ਆਉਂਦੀ।
ਹਾਂਜੀ ਹਾਂਜੀ, ਇਸ ਤਰ੍ਹਾਂ ਕਿ ਲੱਸੀ ਜੋ ਪੰਜਾਬ 'ਚ ਮੈਂ ਪੀਤੀ ਆ, ਜਾਂ ਇੱਕ ਉਹ 'ਚ ਖਟਾਸ ਮਿਲੇਗੀ ਜਾਂ ਦੁੱਧ ਦੀ ਸਮੈਲ ਮਿਲੇਗੀ।
ਜੀ। ਹਾਂਜੀ
ਅਤੇ ਸਾਡੀ ਦਹੀਂ ਲੱਸੀ 'ਚ ਨਾ ਖਟਾਸ, ਨਾ ਕੋਈ ਸਮੈਲ, ਨਾ ਕੋਈ ਕੇਵੜਾ, ਨਾ ਕੋਈ ਗੁਲਾਬ ਜਾਮੁਨ ਜਲ, ਕੋਈ ਚੀਜ਼ ਨਹੀਂ ਪਾਉਂਦੇ ਆਪਾਂ।
ਭਾਜੀ, ਇਹ ਕਿੱਥੋਂ ਨੁਕਤਾ ਕਿੱਥੋਂ ਹੱਥ 'ਚ ਆਇਆ ਇਹ?
ਇਹ ਨੁਕਤਾ ਮੇਰੇ ਸਹੁਰਾ ਸਾਹਿਬ ਦਾ ਜੀ, ਗੁਜਰਾਤ ਤੋਂ ਲੱਸੀ ਦਾ ਫਲੇਵਰ ਇੱਥੇ ਲੈ ਕੇ।
ਅੱਛਾ ਭੈਣੇ ਆ ਜਾਓ ਇੱਧਰ, ਬੇਟੇ ਆ ਜਾਓ ਇੱਧਰ। ਆ ਹੁਣ ਤੁਹਾਡੇ ਸਹੁਰੇ ਪਰਿਵਾਰ ਦੀ ਗੱਲ ਸ਼ੁਰੂ ਹੋ ਗਈ ਆ। ਹਾਂਜੀ ਬਾਈ ਜੀ।
ਇਹ ਮੇਰੇ ਵਾਈਫ ਉਹਨਾਂ ਨੂੰ ਜਿਹੜੇ ਪਾਪਾ ਉਹਨਾਂ ਦੇ ਲੱਸੀ ਦਾ ਹੈਗਾ ਬਿਜਨਸ।
ਅੱਛਾ ਜੀ, ਗੁਜਰਾਤ ਦੇ ਵਿੱਚ, ਕਿਆ ਬਾਤ ਹੈ।
ਅਤੇ ਹਾਂਜੀ ਹਾਂਜੀ, ਅਤੇ ਉਹ ਫਿਰ ਜਿਹੜਾ ਫਲੇਵਰ ਇੱਥੇ ਲੈ ਕੇ ਆਉਂਦਾ ਸੀ।
ਅੱਛਾ, ਉਹ ਫਲੇਵਰ ਫਿਰ ਤੁਸੀਂ ਇੱਥੇ ਲਿਆਂਦਾ, ਤੇ ਉਹ ਜਿਹੜੀ ਖਟਾਸ ਜਿਹੜੀ ਖਤਮ ਕੀਤੀ ਉਹ ਕਿਵੇਂ ਕੀਤੀ ਆ ਉਹ?
ਹਾਂਜੀ ਹਾਂਜੀ, ਉਹ ਇੱਕ ਤਾਂ ਮਹਾਰਾਜ ਦੀ ਕਿਰਪਾ ਗੁਰੂ ਰਾਮਦਾਸ ਜੀ ਦੀ।
ਅੱਛਾ, ਮਤਲਬ ਇੱਕ ਰਾਜ ਆ ਜਿਹੜਾ ਉਹ ਦੱਸਣਾ ਨਹੀਂ ਅਸੀਂ।
ਇਹ ਹੁਣ ਇਹ ਰਾਜ ਗੁਰੂ ਰਾਮਦਾਸ ਜਾਣ।
ਨਹੀਂ ਵੈਸੇ ਗੱਲ ਇਹ ਵੀ ਆ ਵੀ ਜਿਹੜੀ ਮਿਹਨਤ ਤੁਸੀਂ ਕਰ ਰਹੇ ਹੋ ਉਹ ਤੁਹਾਡੇ ਕੋਲ ਹੀ ਮਿਹਨਤ ਹੋਣੀ ਚਾਹੀਦੀ, ਫਲ ਤੁਹਾਡੇ ਕੋਲ ਹੋਵੇ।
ਇਹ ਮਿਹਨਤ।
ਹੁਣ ਤੁਹਾਡੇ ਕੋਲ ਸਿੱਖ ਕੇ ਕੋਈ ਦੂਜਾ ਬੰਦਾ ਉਹ ਚੀਜ਼ ਦਾ ਮਿਹਨਤ ਦਾ ਫਲ ਲੈਵੇ, ਸਵਾਦ ਨਹੀਂ ਆਉਂਦਾ ਫਿਰ।
ਹਾਂਜੀ ਹਾਂਜੀ, ਨਹੀਂ ਉਹ ਚਲੋ ਆਪਣੀ ਆਪਣੀ ਨੌਲੇਜ ਨੂੰ ਜੋ ਕਰ ਸਕਦਾ ਕਰੇ।
ਕਿਆ ਬਾਤ ਹੈ, ਬਹੁਤ ਵਧੀਆ ਭਾਜੀ।
ਹਾਂਜੀ,
ਸਾਨੂੰ ਦਿਖਾਓ ਵੇ ਕੀ ਕੀ ਹੈਗਾ ਆਪਣੇ ਕੋਲ, ਕਿਹੜੀ ਕਿਹੜੀ ਲੱਸੀ ਹੈ। ਕੋਈ ਲੱਸੀ ਦੇ ਤਾਂ ਮੈਨੂੰ ਲੱਗਦਾ ਪੂਰਾ ਜਲੰਧਰ ਫੈਨ ਕਰਦਾ ਬਾਈ ਤੁਸੀਂ।
ਮੇਨ ਮੈਂਗੋ ਲੱਸੀ ਆਪਣੇ ਕੋਲ ਮਿੱਠੀ ਲੱਸੀ ਹੈ।
ਅੱਛਾ, ਇਹ ਮਿੱਠੀ ਲੱਸੀ ਆ ਗਈ ਤੇ ਉਹ ਮੈਂਗੋ ਲੱਸੀ ਆ ਗਈ।
ਇਹ ਮਿੱਠੀ ਲੱਸੀ ਹੈ ਜੀ, ਇਹ ਮੈਂਗੋ ਲੱਸੀ ਹੈ। ਇਹ ਵੀ ਪਤਲੀ ਨਹੀਂ ਹੋ ਗਈ, ਥਿੱਕ ਹੋ ਗਈ ਲੱਸੀ।
ਕਿਆ ਬਾਤ, ਪੂਰੀ ਥਿੱਕ ਹੋਏਗੀ।
ਹਾਂਜੀ, ਅਤੇ ਇੱਧਰ ਆਪਣੇ ਕੋਲ ਨਮਕੀਨ ਛਾਛ ਆ, ਉਹ ਮਲਾਈ ਆ ਜੀ।
ਓਕੇ। ਅੱਛਾ, ਨਮਕੀਨ ਲੱਸੀ ਜਿਹਨੂੰ ਕਹਿੰਦੇ ਨੇ। ਤੇ ਮਲਾਈ ਵਾਲੀ ਉਹ ਮਿੱਠੀ ਹੁੰਦੀ ਹੈ ਜਾਂ ਕਿਹੜੀ ਹੁੰਦੀ ਹੈ?
ਮਲਾਈ ਆਪਣੀ
ਨਹੀਂ, ਜਿਹੜੀ ਮਲਾਈ ਵਾਲੀ ਲੱਸੀ ਬਣਾਉਂਦੇ ਉਹ ਮਿੱਠੀ ਕਿ- ਅੱਛਾ, ਮਿੱਠੀ ਹੁੰਦੀ ਉਹ।
ਉਹ ਮਿੱਠੀ ਹੁੰਦੀ, ਮਿੱਠੀ ਹੋਣੀ, ਮਿੱਠੀ। ਹਾਂਜੀ ਹਾਂਜੀ, ਨਮਕੀਨ 'ਚ ਨਹੀਂ ਪਾਉਂਦੇ, ਕਿਉਂਕਿ ਜਿਹੜਾ ਨਮਕੀਨ ਹੈ ਗਲਾਸ ਵੀਹ ਰੁਪਏ ਦਾ ਗਲਾਸ।
ਕੀ ਬਾਤ ਹੈ। ਮਤਲਬ ਨਮਕੀਨ ਵਾਲਾ ਵੀਹ ਰੁਪਏ ਦਾ, ਜਿਹੜੀ ਮਿੱਠੀ ਦੂਜੀ ਮੈਂਗੋ ਲੱਸੀ ਉਹ ਕੀ ਰੇਟ?
ਹਾਂਜੀ, ਉਹ ਪੰਜਾਹ ਰੁਪਏ ਦੀ।
ਉਹ ਪੰਜਾਹ।
ਹਾਂਜੀ, ਉਹ ਚਾਲੀ ਰੁਪਏ ਦੀ, ਅਤੇ ਮਲਾਈ ਲੱਸੀ ਪੰਜਾਹ ਰੁਪਏ ਦੀ, ਪੰਜਾਹ ਰੁਪਏ ਦੀ।
ਜਿਹੜੀ ਸਿੰਪਲ ਲੱਸੀ ਜਿਹੜੀ ਮਿੱਠੀ ਉਹ ਚਾਲੀ ਰੁਪੀਸ ਆ। ਮਲਾਈ ਲੱਸੀ ਪੰਜਾਹ ਰੁਪਏ ਦੀ। ਓਕੇ।
ਹਾਂਜੀ, ਇਹ ਸ਼੍ਰੀਖੰਡ ਗੁਜਰਾਤੀ ਹੈ ਜੀ, ਮਹਾਰਾਸ਼ਟਰ ਗੁਜਰਾਤ ਦੇ।
ਤੇ ਆਹ ਹੁਣ ਜਿਹੜੇ ਤੁਹਾਡੇ, ਅੱਛਾ ਜੀ, ਇਹ ਮਿੱਠੀ ਡਿਸ਼ ਹੁੰਦੀ ਹੈ ਇਹ?
ਹਾਂਜੀ ਹਾਂਜੀ, ਸਵੀਟ ਹੁੰਦੇ।
ਅੱਛਾ ਜੀ, ਤੇ ਅੱਛਾ
ਇਹ ਮੈਂਗੋ ਫਲੇਵਰ, ਬਲੂ ਬਲੂਬੈਰੀ ਤੇ ਸਟ੍ਰਾਬੇਰੀ।
ਠੀਕ ਹੈ। ਇਹ ਮਤਲਬ ਇਸ ਇਹ ਤਾਂ ਅਸੀਂ ਅੱਜ ਟੇਸਟ ਕਰਕੇ ਜਾਵਾਂਗੇ ਤੁਹਾਡੇ ਕੋਲੋਂ।
ਠੀਕ ਹੈ ਜੀ।
ਤੇ ਅੱਛਾ, ਇਹਦਾ ਕੀ ਕੀ ਰੇਟ ਆ ਭਾਜੀ?
ਰੇਟ ਇਹਨਾਂ ਦਾ ਹੰਡਰਡ ਰੁਪਏ ਮੈਂਗੋ ਦਾ ਅਤੇ ਸਟ੍ਰਾਬੇਰੀ, ਬਲੂਬੈਰੀ ਇੱਕ ਸੌ ਵੀਹ ਰੁਪਏ।
ਅੱਛਾ ਅੱਛਾ ਜੀ, ਬਲੂਬੈਰੀ ਇੱਕ ਸੌ ਵੀਹ ਰੁਪਏ।
ਹਾਂਜੀ, ਇਹ ਪਾਈਏ ਤੋਂ ਪਾਈਏ ਹੁੰਦੀ, ਪਾਈ ਦੇ ਉੱਪਰ ਵੀ ਹੋ ਸਕਦੀ।
ਅੱਛਾ ਭਾਈ, ਇਹ ਤੋਂ ਉੱਪਰ ਵੀ ਹੋ ਸਕਦੀ।
ਹਾਂਜੀ, ਦਹੀਂ ਤੋਂ ਬਣਦਾ ਜੀ।
ਅੱਛਾ, ਇੱਕ ਸਭ ਤੋਂ ਜਿਹੜਾ ਸਪੈਸ਼ਲ ਢੋਕਲੇ ਦੀ ਗੱਲ ਕਰਦੇ ਤੁਸੀਂ, ਉਹ ਸਾਨੂੰ ਦਿਖਾ ਦਿਓ ਮਾੜਾ ਜਿਹਾ ਉਹ ਵੀ ਹੁਣ ਵੀ ਉਹ ਕਿਵੇਂ ਦਾ ਹੁੰਦਾ।
ਹਾਂਜੀ ਹਾਂਜੀ, ਲਿਆਓ ਢੋਕਲਾ ਟਰੇ।
ਤੇ ਅੱਜ ਕੱਲ੍ਹ ਤਾਂ ਆਪਣੇ ਤਾਂ ਪੰਜਾਬ ਦਾ ਭਾਈ ਠੰਡੇ ਖਾਧੇ ਜਾਂਦੇ ਆ ਨਾ, ਠੰਡਾ ਰੱਖ ਕੇ ਪਾਣੀ ਵਾਲਾ।
ਹਾਂਜੀ, ਉਹ ਉਹ ਨਹੀਂ ਆਪਣੇ ਕੋਲ, ਉਹ ਆਪਣੇ ਕੋਲ ਉਹ ਇੱਕ ਲਿਕੁਇਡ ਹੁੰਦਾ ਵਾ ਠੰਡਾ ਫਰਿੱਜ ਵਾਲਾ, ਉਹ ਆਪਾਂ ਨਹੀਂ ਰੱਖਦੇ, ਆਪਾਂ ਰੱਖਦੇ ਡਰਾਈ।
ਹੂੰ, ਡਰਾਈ।
ਹਾਂਜੀ, ਇਹ ਗਰਮ ਹੋਊਗਾ।
ਅੱਛਾ, ਤੇ ਇਹਦਾ ਫਲੇਵਰ ਉਵੇਂ ਦਾ ਹੁੰਦਾ ਆ, ਖੱਟਾ ਮਿੱਠਾ?
ਹਾਂਜੀ ਹਾਂਜੀ, ਫਲੇਵਰ ਸੇਮ ਜੋ ਗੁਜਰਾਤ ਮਹਾਰਾਸ਼ਟਰ ਮਿਲਦਾ।
ਅੱਛਾ, ਜੋ ਗੁਜਰਾਤ ਮਹਾਰਾਸ਼ਟਰ। ਅੱਛਾ, ਜਿਹੜਾ ਪੰਜਾਬ ਦੇ ਵਿੱਚ ਜਿਹੜਾ ਢੋਕਲਾ ਮਿਲਦਾ ਉਹ ਕਿਹੜੀ ਫਾਰਮ ਆ ਉਹ?
ਹਾਂਜੀ, ਉਹ ਫੋਮ ਇੱਦਾਂ ਹੈਗਾ ਤਾਂ ਉਹ ਵੇਸਣ ਦਾ ਹੀ ਬਣਦਾ ਵਾ, ਬਟ ਜੋ ਆਪਣੇ ਬਣਾ ਕੇ ਦੇ ਰਹੇ ਆ ਪਾਣੀ 'ਚ ਲਿਕੁਇਡ ਪਾ ਕੇ ਜ਼ਿਆਦਾ ਫਰਿੱਜ ਵਾਲਾ, ਉਹ ਨਹੀਂ ਆਪਾਂ ਉਹ ਨਹੀਂ ਬਣਾਉਂਦੇ।
ਹੂੰ, ਹਾਂਜੀ ਹਾਂਜੀ, ਮਤਲਬ ਉਹ ਜਿਹੜੀ ਚੀਜ਼ ਆ ਉਹ ਇੱਕ ਅਲੱਗ ਹੈ, ਤੇ ਆਹ ਜਿਹੜੀ ਪਿਓਰ ਹੈਗੀ ਆ, ਆਹ ਢੋਕਲਾ ਪਿਓਰ ਆ ਜਿਹੜਾ ਗੁਜਰਾਤ ਦੇ ਵਿੱਚ ਸਪੈਸ਼ਲੀ ਮਿਲਦਾ ਆ।
ਹਾਂਜੀ
ਤੇ ਹੁਣ ਇਹਨੂੰ ਆਪਾਂ ਟੇਸਟ ਕਰਕੇ ਦੇਖਾਂਗੇ ਵੀ ਵਾਕਈ ਇਹ ਕਿਵੇਂ ਦਾ ਫਲੇਵਰ ਇਹਨਾਂ ਦਾ ਹੈਗਾ, ਕਿਉਂਕਿ ਗੁਜਰਾਤੀ ਸਪੈਸ਼ਲੀ ਇੱਥੇ ਜਿਹੜੀ ਤੁਹਾਨੂੰ ਚੀਜ਼ ਮਿਲਣੀ ਆ ਉਹ ਗੁਜਰਾਤ ਦੇ ਫਲੇਵਰ ਦੀ ਮਿਲਣੀ ਆ। ਕਿਉਂ ਬਾਈ, ਪੱਕੀ ਗੱਲ ਆ ਨਾ ਇਹ?
ਹਾਂਜੀ ਹਾਂਜੀ,
ਚਲੋ ਜੀ, ਤੇ ਬਾਈ ਹੁਣ ਇੱਕ ਕੰਮ ਕਰੋ, ਇੱਕ ਤਾਂ ਸਾਨੂੰ ਤਿੰਨੇ ਲੱਸੀਆਂ ਪਿਲਾਓ।
ਠੀਕ ਆ ਜੀ।
ਲੱਸੀਆਂ ਤਿੰਨ ਕਿ ਚਾਰ ਨੇ?
ਤਿੰਨ ਜੀ।
ਤਿੰਨ ਲੱਸੀ ਨੇ ਨਾ, ਇੱਕ ਮੈਂਗੋ ਲੱਸੀ ਹੋ ਗਈ, ਇੱਕ ਮਲਾਈ ਵਾਲੀ ਹੋ ਗਈ, ਇੱਕ ਹੋ ਗਈ ਆਪਣੀ ਸਿੰਪਲ ਮਿੱਠੀ ਵਾਲੀ
ਹਾਂਜੀ ਹਾਂਜੀ, ਸਿੰਪਲ ਮਿੱਠੀ, ਇੱਕ ਨਮਕੀਨ ਹੈਗੀ।
ਨਮਕੀਨ। ਤੁਸੀਂ ਮੈਨੂੰ ਏਦਾਂ ਕਰੋ, ਦੋ, ਇੱਕ ਤਾਂ ਮੈਂਗੋ ਵਾਲੀ ਪਿਲਾਓ ਮੈਨੂੰ, ਇੱਕ ਮਲਾਈ ਵਾਲੀ ਪਿਲਾਓ, ਠੀਕ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਚਟਨੀ ਦੀ ਵੀ, ਚਟਨੀ ਦੀ ਵੀ।
ਨਾਲ ਇਹ ਆ ਗਿਆ ਢੋਕਲਾ, ਤੇ ਢੋਕਲਾ ਜ਼ਰੂਰ ਟਰਾਈ ਕਰਾਂਗੇ।
ਚਟਨੀ ਬਸ
ਨਾਲ ਸਾਨੂੰ ਆਪਾਂ ਜਿਹੜੀ ਹੈਗੀ ਚੀਜ਼ ਸ਼੍ਰੀਖੰਡ ਵਗੈਰਾ ਉਹ ਆਪਾਂ ਨਾਲ ਟੇਸਟ ਕਰਾਂਗੇ, ਠੀਕ ਹੈ ਭਾਜੀ?
ਸ਼੍ਰੀਖੰਡ। ਠੀਕ ਹੈ ਜੀ, ਓਕੇ, ਠੀਕ ਹੈ, ਜ਼ਰੂਰ।
Thank you so much. ਹੁਣ ਮੇਰੇ ਤੁਸੀਂ ਲੱਸੀਆਂ ਤਿਆਰ ਪਹਿਲਾਂ ਕਰੋ ਤੇ ਨਾਲ ਨਾਲ ਫਿਰ ਆਪਾਂ ਤੁਹਾਡਾ ਜਿਹੜਾ ਢੋਕਲਾ ਉਹ ਟੇਸਟ ਕਰਾਂਗੇ ਜੀ।
ਇਹ ਸਵਾਦ ਹੈ ਮੇਨ।
ਕਿਆ ਬਾਤ, ਵਾਹ ਜੀ। ਆ ਲਓ ਚੈੱਕ ਕਰੋ, ਇੱਧਰ ਆ ਜਾਓ ਵੀ ਸਾਈਡ ਜੀ ਤੇ। ਹੁਣ ਆਪਾਂ ਬਾਹਲੇ ਡਿਸਟਰਬ ਨਹੀਂ ਕਰਨਾ। ਆ ਆ ਗਿਆ ਆਪਣੇ ਕੋਲ ਢੋਕਲਾ, ਨਾਲ ਆ ਗਈ ਇਹਦੇ ਮਿਰਚ।
ਕੀ ਹੈ ਪਤਾ
ਕਮ ਥੋੜਾ ਕੈਮਰਾ ਦਾ ਚੱਕੋ, ਉਹ ਜਿਹੜੀ ਆ ਜਾਵੇ ਪ੍ਰੋਪਰ।
ਰੋਟੀ ਨਹੀਂ ਹੈਗਾ, ਬੰਦ ਕਰ ਦੋ।
ਆ ਨਾਲ ਮਿਰਚ ਆ ਗਈ, ਢੋਕਲਾ ਆ ਗਿਆ, ਨਾਲ ਆ ਗਈ ਇਹਦੇ ਇੱਕ ਚਟਨੀ। ਤੇ ਹੁਣ ਇਹਨੂੰ ਫਲੇਵਰ ਟੇਸਟ ਕਰਦੇ ਆ, ਕਿਉਂਕਿ ਆਪਾਂ ਪੰਜਾਬ ਦੇ ਢੋਕਲੇ ਖਾਦੇ, ਅੱਜ ਪਹਿਲੀ ਵਾਰੀ ਜਿਹੜੇ ਹੈਗੇ ਆ ਢੋਕਲੇ ਆਪਾਂ ਇੱਧਰ ਦੇ ਟੇਸਟ ਕਰਾਂਗੇ।
ਹਾਂਜੀ, ਕਿਹੜੀ?
ਓਹੋ, ਪੂਰਾ ਨਰਮ ਆ, ਪੂਰਾ ਵਧੀਆ।
ਲੂਣ ਵਾਲੀਆਂ ਦੋ ਕਰ ਦਿਓ। ਠੀਕ। ਛਾਛ ਬਣਾ ਲਾ, ਨਮਕੀਨ ਲੱਸੀ ਦੇਣੀ ਹੈ।
ਹੂੰ,
ਨਮਕੀਨ ਤੁਸੀਂ ਬਣਾਈ ਫਿੱਕੀ ਕਰ ਦਿੱਤੀ ਹੋਣੀ ਹੈ।
ਕੀ ਬਾਤ ਹੈ, ਬਾਈ ਰੀਅਲ ਜਿਹੜਾ ਗੁਜਰਾਤ 'ਚ ਆਹ ਢੋਕਲਾ ਮਿਲਦਾ ਆ, ਇਹਦਾ ਮਤਲਬ ਅਸੀਂ ਪੰਜਾਬ ਦੇ ਵਿੱਚ ਕੁਛ ਹੋਰ ਹੀ ਖਾਈ ਜਾਂਦੇ ਆ।
ਹਾਂਜੀ ਹਾਂਜੀ।
ਓਏ ਹੋਏ ਹੋਏ ਬਾਈ, ਪੱਕੀ ਗੱਲ ਆ, ਅਸੀਂ ਪੰਜਾਬ ਦੇ ਵਿੱਚ ਢੋਕਲੇ ਦੇ ਨਾਂ ਤੇ ਪਤਾ ਨਹੀਂ ਕੀ ਖਾਣ ਡਏ ਆ ਕੀ ਨਹੀਂ। ਜੇ ਰੀਅਲ ਫਲੇਵਰ ਟੇਸਟ ਕਰਨਾ ਤਾਂ ਢੋਕਲੇ ਦਾ ਵਾਕਿਆ ਆ। ਤੇ ਸਾਡੇ ਭੈਣ ਜੀ ਤੇ ਸਾਡੇ ਭਰਾ ਜੀ ਲਾ ਰਹੇ ਨੇ, ਇਹਨਾਂ ਕੋਲ ਆਓ, ਜ਼ਰੂਰ ਟੇਸਟ ਕਰੀਏ। ਬਹੁਤ ਕਮਾਲ ਦਾ ਭਾਜੀ, ਕਮਾਲ ਦਾ। ਹੂੰ ਹਰੀ ਮਿਰਚ ਦਾ ਜਿਹੜਾ ਸਵਾਦ ਆ ਨਾ, ਜਿਹੜੀ ਮਿਰਚ ਦਾ, ਓਏ ਬਹੁਤ ਵਧੀਆ, ਕਰਾਰਾ ਸਪਾਈਸੀਪਨ।
ਚਾਲੀ ਰੁਪਏ।
ਵੀ ਅੱਜ ਤੋਂ ਬਾਅਦ ਤਾਂ ਮੈਂ ਜਿਹੜੀ ਦੁਕਾਨ ਤੋਂ ਲੈ ਕੇ ਢੋਕਲਾ ਖਾਣਾ ਬੰਦ, ਤੇ ਜਦੋਂ ਢੋਕਲਾ ਖਾਣਾ ਬਾਈ ਹੁਣਾਂ ਨੂੰ ਆਰਡਰ ਕਰਿਆ ਕਰਨਾ ਤੇ ਆ ਕੇ ਸਪੈਸ਼ਲੀ ਬਾਈ ਹੁਣਾਂ ਕੋਲ ਲੈ ਜਾਇਆ ਕਰਨਾ ਆ ਕੇ। ਕਿਆ ਬਾਤ ਹੈ।
ਚਟਨੀ ਵੀ ਸਪੈਸ਼ਲ ਹੀ ਹੈ।
ਹੂੰ ਬਾਈ ਚਟਨੀ 'ਚ ਕੀ ਕੀ ਪਾਇਆ ਤੁਸੀਂ ਇਹ 'ਚ? ਪਹਿਲਾਂ ਕੀ ਕੀ ਪਾਉਂਦੇ ਤੁਸੀਂ?
ਇਹ ਬਸ ਧਨੀਆ ਮਸਾਲਾ।
ਸੀਕ੍ਰੇਟ ਮਸਾਲੇ, ਕਿਆ ਬਾਤ ਹੈ। ਚਲੋ ਵੀ ਭੈਣ ਜੀ ਹੁਣ ਦੱਸ ਨਹੀਂ ਰਿਹਾ ਉਹਦੇ ਵਿੱਚ ਕੀ ਕੀ ਪਾਉਂਦੇ ਨੇ।
ਆ ਗਿਆ, ਆ ਗਿਆ।
ਜੇ ਤੁਸੀਂ ਪਤਾ ਕਰਨਾ ਕੀ ਕੀ ਪਾਉਂਦੇ ਨੇ ਬਾਈ, ਤੁਹਾਨੂੰ ਇੱਥੇ ਵਿਜ਼ਿਟ ਕਰਨੀ ਪੈਣੀ ਆ, ਬਾਈ ਹੁਣਾਂ ਦਾ ਫਲੇਵਰ ਤੁਹਾਨੂੰ ਟੇਸਟ ਕਰਨਾ ਪੈਣਾ ਆ। ਤੇ ਹੁਣ ਆਪਾਂ ਜਦ ਤੱਕ ਲੱਸੀ ਉੱਧਰੋਂ ਸਾਡੀ ਰੈਡੀ ਹੋ ਰਹੀ ਆ ਤੇ ਤਦ ਤੱਕ ਆਪਾਂ ਇਹਨੂੰ ਇੰਜੋਏ ਕਰਦੇ ਆ, ਉਦੋਂ ਬਾਅਦ ਹੁਣ ਲੱਸੀ ਦੇ ਨਾਲ ਮਿਲਦੇ ਆ।
ਇਹ ਵੀ ਫਰੈਸ਼
ਹੂੰ ਤੇ ਫਾਈਨਲੀ ਸਾਡੇ ਕੋਲ ਆ ਗਈ ਆ ਮੈਂਗੋ ਲੱਸੀ, ਤੇ ਦੂਜੀ ਮੈਂਗੋ ਇੱਕ ਮਲਾਈ ਵਾਲੀ ਲੱਸੀ ਜਿਹੜੀ ਸਾਡੀ ਉਹ ਰਹਿ ਗਈ, ਉਹ ਹੁਣ ਦੁਬਾਰਾ ਆਉਂਦੀ ਸਾਡੇ ਕੋਲ, ਜਦ ਤੱਕ ਇਹਨੂੰ ਟੇਸਟ ਕਰਦੇ ਆ। ਓਹੋ ਬਾਈ ਨੇ ਗੱਲ ਦੱਸੀ ਸੀ ਮੈਨੂੰ ਵੀ ਲੱਸੀ ਵਿੱਚ ਹਲਕੀ ਜਿਹੀ ਵੀ ਖਟਾਸ ਨਹੀਂ ਤੁਹਾਨੂੰ ਮਿਲਣੀ, ਤੇ ਮੈਂਗੋ ਦਾ ਫਲੇਵਰ ਇੰਨਾ ਕੁ ਉੱਭਰ ਕੇ ਆ ਰਿਹਾ ਵੀ ਕਮਾਲ। ਬਾਈ ਜੀ ਬਹੁਤ ਵਧੀਆ ਹੈ ਭਾਜੀ, ਪੱਕੀ ਗੱਲ ਆ, ਜੋ ਤੁਸੀਂ ਕਹਿ ਰਹੇ ਹੋ ਸੱਚੀ ਵਾਕਿਆ ਉਹ ਚੀਜ਼ ਹੈਗੀ ਹੈ ਇਹ 'ਚ, ਸੱਚੀ ਭਾਜੀ ਬਹੁਤ ਵਧੀਆ।
Thank you ਜੀ।
ਪਤਾ ਨਹੀਂ ਕਿੰਨਾ ਮੰਮਾ ਨੇ ਟੇਬਲ ਤੇ ਰੱਖ ਦਿੱਤਾ, ਤੂੰ
ਹੂੰ
ਇਹਦੇ ਵਿੱਚ, ਇਹਦੇ ਵਿੱਚ, ਇਹਦੇ ਵਿੱਚ, ਇਹਦੇ ਵਿੱਚ, ਹਾਂ।
ਚੱਕ ਕੇ ਨਾ ਲੈ।
ਤੇ ਮੈਂ ਲੱਸੀ ਜ਼ਿਆਦਾ ਪੀ ਰਿਹਾ, ਤੇ ਹੁਣ ਮੇਰੀ ਜਦ ਤੱਕ ਦੂਜੀ ਲੱਸੀ ਰੈਡੀ ਹੋ ਗਈ ਆ ਤਦ ਤੱਕ ਇਹ ਲੱਸੀ ਜਾਂਦੀ ਆ ਫਤਿਹ ਕੋਲ। ਕੱਟ। ਪਹਿਲਾਂ ਤੁਹਾਨੂੰ ਇਹ 'ਚ ਮਲਾਈ ਦਿਖਾਵਾਂ ਤੁਹਾਨੂੰ ਇੱਕ, ਆਹ ਦੇਖੋ ਮਲਾਈ, ਮਲਾਈ ਚੈੱਕ ਕਰੋ, ਬਾਕੀ ਗੱਲਾਂ ਬਾਅਦ ਚ। ਕਿਆ ਬਾਤ।
ਨਮਕੀਨ।
ਮਤਲਬ ਇੱਕ ਗੱਲ ਇਹ ਆ ਵੀ ਪੱਕੀ, ਜੇ ਤੁਸੀਂ ਆਹ ਮਲਾਈ ਵਾਲੀ ਲੱਸੀ ਵੀ ਪੀ ਲਈ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਕੁਝ ਖਾਣ ਦੀ ਲੋੜ ਨਹੀਂ ਪੈਣੀ। ਹੂੰ ਕਿਆ ਬਾਤ ਹੈ
ਡਾੜਾ ਦੋ ਮਿੱਠੀ ਤੇ ਦੋ ਨਮਕੀਨ ਔਰ ਦੋ ਦੂਧ। ਮਲਾਈ ਪਾਣੀ ਮਿੱਠੀ ਵਿੱਚ।
ਭੈਣ ਜੀ, ਵਾਕਈ ਤੁਹਾਡੀ ਮਲਾਈ ਵਾਕਈ ਡਿਫਰੈਂਟ ਆ, ਬਹੁਤ ਵਧੀਆ। ਮੈਂ ਅੱਜ ਤੱਕ ਪੂਰੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਏਰੀਏ ਵਿੱਚ ਐਵੇਂ ਦੀ ਲੱਸੀ ਨਹੀਂ ਪੀ ਕੇ ਆਇਆ। ਹੁਣ ਤੁਸੀਂ ਸਾਨੂੰ ਦੇਖੋ ਭੈਣ ਜੀ, ਗੱਲ ਇਹ ਆ, ਰੌਲਾ ਇਹ ਚੀਜ਼ ਦਾ ਪੈ ਜਾਣਾ, ਤੁਸੀਂ ਕਹਿੰਦੇ ਵੀ ਭਾਈ ਭਾਈ ਕਹਿੰਦਾ ਚਾਰ ਮਹੀਨੇ ਹੀ ਕੰਮ ਕਰਨਾ ਆ, ਉਸ ਤੋਂ ਬਾਅਦ ਰੌਲਾ ਇਹ ਪੈਣਾ, ਲੋਕਾਂ ਨੇ ਤੁਹਾਨੂੰ ਲੱਭਣਾ ਬਾਈ ਸਾਨੂੰ ਖਾਣਾ ਵਧੀਆ ਖਿਲਾਓ, ਫੇਰ ਕੀ ਕਰਨਾ?
ਉਹ ਬਾਬੇ ਜੀ ਤੇ ਕਿਰਪਾ ਹੋਏਗੀ।
ਚਲੋ ਅਸੀਂ ਚਾਹੁੰਦੇ ਆ ਵੀ ਤੁਸੀਂ ਹੋਰ ਅੱਗੇ ਜਿਹੜਾ ਹੈਗਾ ਸਾਨੂੰ ਹੋਰ ਵੀ ਗੁਜਰਾਤੀ ਖਾਣੇ ਟੇਸਟ ਕਰਵਾਓ, ਐਵੇਂ ਕਰਵਾਉਂਦੇ ਰਹੋ ਤੇ ਤਾਂ ਅਸੀਂ ਇੱਥੇ ਆ ਕੇ ਖਾਂਦੇ ਰਹੀਏ, ਕਿਉਂਕਿ ਸਾਨੂੰ ਵੀ ਥੋੜ੍ਹਾ ਜਿਹਾ ਪੰਜਾਬੀਆਂ ਤੋਂ ਹੋਰ ਵੀ ਡਿਫਰੈਂਟ ਜਿਹੜੇ ਕਨਸੈਪਟ ਸਾਨੂੰ ਉਹ ਪਤਾ ਲੱਗਣ। ਤੇ ਵਾਕਈ ਬਹੁਤ ਸੋਹਣੀ ਲੱਸੀ ਦਾ ਟੇਸਟ ਬਹੁਤ ਵਧੀਆ।
ਲਓ ਜੀ,
ਹੂੰ
ਦੋ ਨਮਕੀਨ ਦੋ ਮਲਾਈ ਤਾਂ ਨਹੀਂ ਪਾਣੀ ਨਾ? ਮਲਾਈ ਪਾਣੀ? ਕੋਈ ਮਲਾਈ ਨਹੀਂ ਪਾਣੀ।
ਹੂੰ
ਕਰ ਦੇਣਾ
ਆਹਾ, ਸਵਾਦ ਆ ਗਿਆ।
ਮਲਾਈ ਪਾਣੀ ਸੀ।
ਬੜੀ ਜਲਦੀ।
ਤੇ ਸੋ ਆਹ ਲੱਸੀ ਵੀ ਆਪਣੀ ਸੀਗੀ, ਆਪਾਂ ਤਿੰਨ ਚੀਜ਼ਾਂ ਹੋ ਗਈਆਂ। ਤੇ ਜਿਹੜੇ ਹੁਣ ਆਪਣੇ ਇੱਕ ਰਹਿ ਗਿਆ ਆਪਣਾ ਖਮਣ ਢੋਕਲਾ, ਉਹ ਭੈਣ ਜੀ ਕੀ ਸੀ ਆਪਣੇ?
ਨਮਕੀਨ।
ਸ਼੍ਰੀਖੰਡ, ਸ਼੍ਰੀਖੰਡ ਦਿਖਾ ਦੇ, ਸ਼੍ਰੀ
ਨਹੀਂ, ਦੂਜੇ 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 ਸ਼੍ਰੀਖੰਡ ਜਿਹੜੇ ਨੇ, ਉਹ ਆਪਾਂ ਹੁਣ ਅੱਜ ਨਾਲ ਹੀ ਪੈਕ ਕਰਾ ਕੇ ਲੈ ਜਾਣੇ ਆ। ਠੀਕ ਹੈ ਜੀ। ਉਹ ਹੁਣ ਤੁਹਾਨੂੰ ਫਲੇਵਰ ਨਹੀਂ ਦੱਸਣਾ ਕਿਵੇਂ ਦਾ, ਕਿਉਂਕਿ ਉਹ ਇਦਾਂ ਦੀ ਚੀਜ਼ ਆ ਵੀ ਤੁਸੀਂ ਉਹਨੂੰ ਘਰ ਜਾ ਕੇ ਜਦੋਂ ਖਾਓਗੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਕਿਉਂਕਿ ਆਹ ਇੰਨੀਆਂ ਚੀਜ਼ਾਂ ਬੈਸਟ ਨੇ ਭਾਈ ਹੁਣਾਂ ਕੋਲ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਆਓ ਬਾਈ ਹੁਣਾਂ ਦੇ ਸਭ ਤੋਂ ਹੌਟ ਸੈਲਿੰਗ ਪ੍ਰੋਡਕਟ ਜਿਹੜਾ ਲੱਸੀ, ਢੋਕਲਾ ਤੇ ਬਾਕੀ ਸਾਰੇ ਪ੍ਰੋਡਕਟ ਬਹੁਤ, ਦਹੀਂ ਬਹੁਤ ਵਧੀਆ ਇਹਨਾਂ ਦੇ ਕੋਲ, ਇਸ ਕਰਕੇ ਬਾਈ ਹੁਣਾਂ ਕੋਲ ਜ਼ਰੂਰ ਪਹੁੰਚੋ। ਤੇ ਹੁਣ ਤੁਸੀਂ ਆਹ ਲੱਸੀ ਹੁਣ ਜਾਂਦੀ ਆ ਫਤਿਹ ਹੁਣਾਂ ਕੋਲ, ਤੇ ਆਪਾਂ ਜਦ ਤੱਕ ਬਾਈ ਹੁਣਾਂ ਨਾਲ ਗੱਲ ਕਰਦੇ ਹਾਂ। ਤੇ ਉਧਰ ਅਸੀਂ ਟੇਸਟ ਕਰ ਰਹੇ ਸੀ ਤੇ ਇੱਧਰ ਬਾਈ ਹੁਣੀ ਇੱਕ ਮਿੰਟ ਵੀ ਨਹੀਂ ਰੁਕੇ। ਨਾਲ ਨਾਲ ਇੱਧਰ ਦਿਖਾ ਦਈਏ ਤੁਹਾਨੂੰ, ਬਾਈ ਹੁਣੀ ਸਾਰੇ ਇਹਨਾਂ ਦੇ ਕੋਲ ਇੰਨੀ ਕੁ ਲੱਸੀ ਦੀ ਦੀਵਾਨਗੀ, ਸਾਰੇ ਭਰਾਵਾਂ ਦੇ ਕੋਲ ਇੱਥੇ ਆ ਕੇ ਪੀ ਕੇ ਜਾਂਦੇ ਨੇ। ਹੋਰ ਭਾਜੀ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੇ ਇੱਧਰ ਬਾਈ ਹੁਣਾਂ ਨਾਲ ਕਰਦੇ ਨੇ ਗੱਲ। ਹਾਂਜੀ ਬਾਈ ਜੀ, ਪਹਿਲੀ ਵਾਰੀ ਆਏ ਹੋ ਇੱਥੇ?
ਨਹੀਂ ਸਰ, ਪਹਿਲਾਂ ਵੀ ਆਇਆ।
ਇੱਥੇ ਪਹਿਲਾਂ ਵੀ ਆਏ ਹੋ। ਤੇ ਇੱਕ ਮਿੰਟ ਭਾਜੀ, ਭਾਜੀ ਕਿਹੜੀ ਲੱਸੀ ਪਸੰਦ ਆ ਤੁਹਾਨੂੰ?
ਸਰ, ਨਮਕੀਨ ਔਰ ਮਿੱਠੀ ਦੋਨੇ ਹੈ।
ਨਮਕੀਨ ਤੇ ਮਿੱਠੀ ਦੋਨੇ ਹੀ।
ਹਾਂਜੀ।
ਤੇ ਬਾਈ ਤੁਹਾਨੂੰ ਨਮਕੀਨ?
ਨਮਕੀਨ ਤੇ ਮਿੱਠੀ ਦੋਨੇ।
ਭਾਈ ਪੰਜਾਬੀਆਂ ਦੀ ਲੱਸੀ ਹੈ ਨਾ, ਪੰਜਾਬੀਆਂ ਦੀ ਕਹਿੰਦੇ ਫੇਵਰਟ ਲੱਸੀ ਹੁੰਦੀ ਆ। ਕਿਵੇਂ ਲੱਗੀ ਗੁਜਰਾਤੀ ਫਲੇਵਰ, ਕਿਵੇਂ ਦੇ ਲੱਗੇ ਤੁਹਾਨੂੰ?
ਗੁਜਰਾਤੀ ਵਧੀਆ ਸਰ,
ਇਹ ਮਲਾਈ ਲੱਸੀ,
ਵਧੀਆ ਨੇ ਨਾ, ਇੱਕ
ਵਧੀਆ ਵਧੀਆ।
ਇੱਕ ਨਮਕੀਨ,
ਖਟਾਸ ਨਹੀਂ ਹੈਗੀ ਲੱਸੀ ਦੇ ਵਿੱਚ।
ਹਾਂਜੀ ਹਾਂਜੀ।
ਨਮਕੀਨ ਲੱਸੀ
ਕੀ ਬਾਤ ਹੈ, ਬਹੁਤ ਵਧੀਆ, ਬਹੁਤ thank you so much ਭਾਜੀ, thank you ਜੀ।
ਦੋ ਮਿੰਟ, ਮਲਾਈ ਮਿੱਠੀ, ਇੱਕ ਨਮਕੀਨ ਲੈਣੀ
ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਸਾਰੇ ਜਣੇ ਆਪਣੇ ਵਧੀਆ ਲੱਸੀ ਇੱਕ ਮਿੰਟ ਵੀ ਜਦੋਂ ਦੇ ਇੱਥੇ ਅਸੀਂ ਖੜ੍ਹੇ ਆ, ਇੱਕ ਮਿੰਟ ਵੀ ਬਾਈ ਹੁਣੀ ਫ੍ਰੀ ਨਹੀਂ ਮਿਲੇ।
ਵੀਰ, ਆ ਉਤਾਰ ਉਤਾਰ ਲਓਗੇ।
ਬਾਈ ਜੀ ਦਹੀਂ ਦਾ ਰੇਟ ਨਹੀਂ ਆਪਾਂ ਦੱਸਿਆ, ਦਹੀਂ ਦਾ ਰੇਟ ਕੀ ਹੈ ਤੁਹਾਡਾ?
ਕਿੰਨੇ ਹੋਏ ਭਾਜੀ? ਦੋ ਮਿੱਠੀ ਦੋ ਨਮਕੀਨ।
ਦਹੀਂ ਸੌ ਰੁਪਏ ਕਿਲੋ ਹੈ ਜੀ, ਸੌ ਰੁਪਏ ਕਿਲੋ।
ਦਹੀਂ ਸੌ ਰੁਪਏ ਕਿਲੋ।
ਹਾਂਜੀ, ਆਪ ਤਿਆਰ ਪੈਕਿੰਗ ਕਰਦੇ ਹਾਂ।
ਅੱਛਾ ਜੀ,
ਹਾਂਜੀ,
ਦੋ ਮਿੱਠੀ ਦੋ ਨਮਕੀਨ, ਕਿੰਨੇ ਪੈਸੇ ਹੋਏ?
ਕਿਆ ਬਾਤ।
ਇੱਕ ਸੌ ਚਾਲੀ ਜੀ।
ਤੇ ਅਸੀਂ ਅੱਜ ਵਲੌਗ ਵਿੱਚੇ ਵਿੱਚੇ ਸ਼ੂਟ ਕੀਤਾ ਹੈਗਾ ਵੀ ਨਾਲ ਨਾਲ ਤੁਹਾਡੇ ਗਾਹਕ ਜਿਹੜੇ ਕਸਟਮਰ ਚੱਲਦੇ ਰਹਿਣ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਬਾਤ ਹੁੰਦੇ।
ਲਓ ਜੀ।
ਡਸਟਬਿਨ ਰੱਖਿਆ ਜੀ?
ਹਾਂਜੀ, ਉਹ
ਤੇ ਬਾਈ ਜੀ thank you so much, ਬਹੁਤ ਵਧੀਆ ਭਾਜੀ, ਜਿਵੇਂ ਦੇ ਤੁਸੀਂ ਫਲੇਵਰ ਸਾਨੂੰ ਕਹੇ ਸੀ ਵਾਕਈ ਉਸ ਤੋਂ ਵੀ ਸੌ ਗੁਣਾ ਬੈਟਰ ਨਿਕਲੇ ਸਾਨੂੰ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਪੀਤੀ ਲੱਸੀ?
ਹਾਂਜੀ, ਬਹੁਤ ਵਧੀਆ ਭਾਜੀ, ਕਮਾਲ ਦੀ।
ਸਹੀ ਲੱਗੀ? ਠੀਕ ਆ ਜੀ, ਧੰਨਵਾਦ।
ਭਾਜੀ ਸਾਡੇ ਨਾਲ ਚੈਨਲ ਦੀ ਖਾਸ ਗੱਲ ਇੱਕੋ ਹੀ ਇਹੀ ਆ ਵੀ ਅੱਜ ਤੱਕ ਅਸੀਂ ਜੋ ਚੀਜ਼ ਸਾਨੂੰ ਪਸੰਦ ਆਈ ਆ ਅਸੀਂ ਉਹੀ ਬੋਲੇ ਆ, ਕਦੀ ਆਪਾਂ ਫੇਕ ਚੀਜ਼ ਨਹੀਂ ਕੀਤੀ, ਫੇਕ ਪੇਡ ਪ੍ਰਮੋਸ਼ਨ ਨਹੀਂ ਕੀਤੀਆਂ, ਨਾ ਹੀ ਅਸੀਂ ਉਹ ਚੀਜ਼ ਕੀਤੀ ਆ ਵੀ ਜਿਹੜੀ ਲੋਕਾਂ ਨੂੰ ਕੱਲ੍ਹ ਨੂੰ ਗੁੰਮਰਾਹ ਕਰੀਏ।
ਠੀਕ ਆ ਜੀ। ਨਹੀਂ ਨਹੀਂ, ਬਹੁਤ ਵਧੀਆ, ਸਹੀ ਹੈ ਜੀ। ਹਾਂਜੀ ਹਾਂਜੀ।
ਤੁਹਾਡਾ ਚੀਜ਼ ਦਾ ਖਾਣਾ ਵਾਕਈ ਨਿਰਾ ਸੋਨਾ ਆ, ਵਾਕਈ ਬਹੁਤ ਕਮਾਲ ਦਾ ਖਾਣਾ ਸੀ।
ਠੀਕ ਆ ਜੀ, ਧੰਨਵਾਦ।
ਅਸੀਂ ਚਾਹੁੰਦੇ ਆ ਵੀ ਤੁਹਾਡੀ ਇਹ ਜਿਹੜਾ ਖਾਣੇ ਬਣਾਉਂਦੇ ਆ ਤੁਸੀਂ, ਤੁਹਾਡੇ ਪਰਿਵਾਰ ਇੱਦਾਂ ਹੀ ਖੁਸ਼ ਰਵੇ, ਚੜ੍ਹਦੀ ਕਲਾ 'ਚ ਰਵੇ ਤੇ ਸਾਨੂੰ ਤੁਸੀਂ ਬੈਸਟ ਤੋਂ ਬੈਸਟ ਖਾਣੇ ਖਵਾਉਂਦੇ ਰਹੋ।
ਧੰਨਵਾਦ, ਧੰਨਵਾਦ ਜੀ। ਠੀਕ ਆ ਜੀ।
ਤੇ ਇਸ ਤੋਂ ਵੱਡੀ ਸਾਡੇ ਲਈ ਹੋਰ ਗੱਲ ਹੀ ਵੀ ਅਸੀਂ ਪੰਜਾਬ 'ਚ ਰਹਿ ਕੇ ਤੇ ਪੰਜਾਬੀ ਭਰਾਵਾਂ ਦੇ ਕੋਲੋਂ ਹੀ ਗੁਜਰਾਤੀ ਖਾਣੇ ਦਾ ਆਨੰਦ ਮਾਣ ਰਹੇ ਹਾਂ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਤੇ ਬਸ ਹੁਣ ਬੇਨਤੀ ਬਸ ਇਹ ਆ ਵੀ ਭਰਾਵਾਂ ਨੂੰ ਸਪੋਰਟ ਕਰਨ ਵਾਸਤੇ ਬਾਈ ਹੁਣਾਂ ਕੋਲ ਆਉਣਾ। ਬਾਈ ਐਡਰੈਸ ਦੱਸ ਦਿਓ ਜੀ, ਐਡਰੈਸ।
ਹਾਂਜੀ। ਐਡਰੈਸ ਆਪਣਾ ਹੈਗਾ ਜਲੰਧਰ, ਆਪਣਾ ਨਾਮਦੇਵ ਚੌਂਕ ਤੋਂ ਆਪਾਂ ਜਾਂਦੇ ਸਕਾਈ ਲਾਰਕ, ਉਹ ਤੋਂ ਪਹਿਲਾਂ ਆਉਂਦੀ ਐਸ ਬੀ I main branch, ਉਹਦੇ ਆਪੋਜੀਟ ਹੀ ਹੈ।
ਜੀ ਜੀ, ਕਿਆ ਬਾਤ ਹੈ। ਤੇ ਬਾਕੀ ਨੰਬਰ ਤੁਹਾਡਾ ਇੱਥੇ ਆ ਲਿਖਿਆ ਹੋਇਆ ਜੀ ਬਾਈ ਹੁਣਾਂ ਦਾ, ਇੱਥੋਂ ਤੁਸੀਂ ਨੰਬਰ ਤੇ ਬਾਈ ਹੁਣਾਂ ਨੂੰ ਕਾਲ ਕਰਕੇ ਆ ਸਕਦੇ ਹੋ। ਤੇ ਬਾਈ ਕੋਈ ਚੀਜ਼ ਸਪੈਸ਼ਲ ਆਰਡਰ ਤੇ ਵੀ ਬਣਾਉਣੀ ਬਣਾ ਦਿੰਦੇ ਹੋ ਜਾਂ ਕਿਵੇਂ ਆ?
ਹਾਂਜੀ, ਜਿੱਦਾਂ ਕਿ ਔਡਰ ਕਿੰਨਾ ਦੇਣਾ ਆਪਣਾ ਢੋਕਲੇ ਦਾ ਜ਼ਿਆਦਾ ਕੁਆਂਟਿਟੀ ਤੇ ਉਹ ਵੀ ਦੇ ਦਿੰਦੇ, ਲੱਸੀ ਵੀ ਦੇ ਦਿੰਦੇ ਆਪਾਂ।
ਹਾਂਜੀ, ਲੱਸੀ ਦਾ ਵੀ ਆਰਡਰ, ਮਤਲਬ ਸਾਰਾ ਜੋ ਲੱਸੀ ਦਹੀਂ ਜੋ ਵੀ ਕੁਛ ਕੁਛ ਵੀ ਚਾਹੀਦਾ ਹੋਵੇ।
ਹਾਂਜੀ। ਜੋ ਹਾਂਜੀ ਹਾਂਜੀ।
ਤੇ ਕਿੰਨੇ ਦਿਨ ਪਹਿਲਾਂ ਤੁਹਾਨੂੰ ਆਰਡਰ ਕਰਨ?
ਇੱਕ ਦਿਨ ਪਹਿਲਾਂ ਦੇਣਾ ਪੈਣਾ ਆਰਡਰ।
ਇੱਕ ਦਿਨ ਪਹਿਲਾਂ ਤੁਹਾਨੂੰ ਅਸੀਂ ਆਰਡਰ ਕਰ ਦਈਏ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਸੋ ਹੁਣ ਕੁਛ ਨਹੀਂ ਕਰਨਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤੇ ਬਾਈ ਹੁਣਾਂ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ। ਤੇ ਜਦੋਂ ਪਤਾ ਲੱਗੇ ਵੀ ਭਰਾਵਾਂ ਦੇ ਕੋਲ ਟਾਈਮਿੰਗ ਜਿਹੜੀ ਆ ਬਹੁਤ ਸ਼ਾਰਟ ਹੁੰਦੀ, ਬਾਈ ਸੱਚ ਟਾਈਮਿੰਗ ਨਹੀਂ ਪੁੱਛੀ ਬਾਈ, ਟਾਈਮਿੰਗ ਦੱਸੋ ਕੀ ਆ?
ਟਾਈਮਿੰਗ ਆਪਣੇ ਸਾਢੇ ਗਿਆਰਾਂ ਤੋਂ ਚਾਰ ਵਜੇ ਤੱਕ ਹੁੰਦੇ।
ਸਾਢੇ ਗਿਆਰਾਂ ਤੋਂ ਚਾਰ ਵਜੇ ਤੱਕ, ਚਾਰ ਵਜੇ ਤੱਕ ਸਾਰਾ ਸਮਾਪਤ ਕੰਮ ਪਹਿਲਾਂ ਵੀ ਨਿਕਲ ਜਾਂਦਾ।
ਹਾਂਜੀ। ਜੇ ਪਹਿਲਾਂ ਖਤਮ ਹੋ ਗਿਆ, ਪਹਿਲਾਂ ਨਿਕਲ ਜੀਦਾ।
ਤਾਂ ਹੁਣ ਬਸ ਇੱਕ ਬੇਨਤੀ ਆ ਵੀ ਭਰਾ ਦਾ ਹੁਣ ਇਹ ਕੰਮ ਜਿਹੜਾ ਕਿ ਸਾਢੇ ਚਾਰ ਖਤਮ ਹੁੰਦਾ, ਹੁਣ ਦੋ ਵਜੇ ਖਤਮ ਕਰਾ ਕੇ ਦਿਖਾਓ, ਸਵਾਦ ਆਇਆ ਕਿਉਂ ਬਾਈ ਜੀ?
ਹਾਂਜੀ। ਠੀਕ ਹੈ ਜੀ, ਧੰਨਵਾਦ ਜੀ, ਮਹਾਰਾਜ ਦੀ ਕਿਰਪਾ ਮਹਾਰਾਜ।
ਚਲੋ ਜੀ, thank you so much by.
Sat Sri Akal.